GURDASPUR ਪਠਾਨਕੋਟ ਦੀ ਜਨਤਾ ਨੂੰ AMANDEEP SINGH GHOTRA ਦੀ ਸਤਿ ਸ੍ਰੀ ਅਕਾਲ। ਮੇਰਾ ਪਿੰਡ ਗੋਤਪੋਕਰ, ਜਿੱਲ੍ਹਾ GURDASPUR ਹੈ ਅਤੇ ਮੇਰੀ ਰਿਹਾਇਸ਼ GURDASPUR ਸ਼ਹਿਰ ਦੀ ਹੈ। ਮੈਂ ਭਾਰਤ ਦੀ ਫੌਜ ਤੋਂ ਰਿਟਾਇਰਡ ਜੇ ਸੀ ਓ ਇਸ ਵਾਰ ਦੇ ਦੋ ਹਜ਼ਾਰ ਉੱਨੀ ਲੋਕ ਸਭਾ ਚੁਣਾਵ ਵਿੱਚ ਉਮੀਦਵਾਰ, ਆਜ਼ਾਦ ਉਮੀਦਵਾਰ ਖੜ੍ਹਾ ਹੋਣ ਜਾ ਰਿਹਾ ਹਾਂ। ਇਸ ਜ਼ਿਲ੍ਹੇ ਨੂੰ, ਇਸ ਜ਼ਿਲ੍ਹੇ ਦੀ ਜਨਤਾ ਨੂੰ ਇੱਕ ਐਸੇ ਉਮੀਦਵਾਰ ਦੀ ਲੋੜ ਹੈ ਜੋ ਇਸ ਜ਼ਿਲ੍ਹੇ ਅਤੇ ਜ਼ਿਲ੍ਹੇ ਦੀ ਜਨਤਾ ਨੂੰ ਬਾਕੀ ਦੇਸ਼ ਦੇ ਨਾਲ ਤੋੜ ਸਕੇ, ਬਰਾਬਰ ਦੇ ਸਥਾਨ 'ਤੇ ਲਿਆ ਸਕੇ। ਬਹੁਤ ਪਿਛਾੜ ਦਿੱਤਾ ਇਸ ਜ਼ਿਲ੍ਹੇ ਨੂੰ ਬਾਕੀ ਦੇਸ਼ ਦੇ ਮੁਕਾਬਲੇ ਇਨ ਸਿਆਸਤਕਾਰਾਂ ਨੇ, ਵੀਹ ਸਾਲ ਪਿੱਛੇ ਧਕੇਲ ਦਿੱਤਾ ਹੈ। ਕੀ ਕੋਈ ਕਮੀ ਹੈ ਮੇਰੇ ਜ਼ਿਲ੍ਹੇ ਵਿੱਚ, ਜ਼ਿਲ੍ਹੇ ਦੇ ਲੋਕਾਂ ਦੀ ਮਿਹਨਤ ਵਿੱਚ? ਕੋਈ ਕਮੀ ਨਹੀਂ। ਕਮੀ ਹੈ ਤੇ ਇਹਨਾਂ ਰਾਜਨੀਤਿਕ ਪਾਰਟੀਆਂ ਦੀ ਮਾੜੀ ਅਤੇ ਮਤਲਬੀ ਸੋਚ ਵਿੱਚ ਕਮੀ ਹੈ, ਇਹਨਾਂ ਦੀ ਇਮਾਨਦਾਰੀ ਅਤੇ ਨੀਅਤ ਵਿੱਚ ਕਮੀ ਹੈ। ਫਰਮਾ ਫਰਮਾਬਰਦਾਰੀ, ਸੇਵਾ ਭਾਵ, ਲੋਕ ਕਲਿਆਣ ਦੀ ਸੋਚ, ਇਹਨਾਂ ਵਿੱਚੋਂ ਕੋਈ ਵੀ ਚੀਜ਼ ਨਹੀਂ ਹੈ ਇਹਨਾਂ ਮਿਨਿਸਟਰਾਂ ਦੇ ਕੋਲ। ਹੈ ਤੇ ਸਿਰਫ ਸੱਤਾ ਅਤੇ ਤਾਕਤ ਦਾ ਨਸ਼ਾ, ਆਪਣਾ ਫਾਇਦਾ, ਆਪਣੇ ਪਰਿਵਾਰ ਦੇ ਫਾਇਦੇ ਅਤੇ ਆਪਣੀ ਪਾਰਟੀ ਦੇ ਫੰਡ ਦੀ ਪਰਵਾਹ ਹੈ ਇਹਨਾਂ ਸਿਆਸਤਕਾਰਾਂ ਨੂੰ। ਇਸ ਜ਼ਿਲ੍ਹੇ ਵਿੱਚ ਕੁਛ ਵੀ ਸਹੀ ਨਹੀਂ ਹੋ ਰਿਹਾ, ਠੀਕ ਨਹੀਂ ਹੋ ਰਿਹਾ। ਹਰ ਤਰਫ ਦੁੱਖ ਤਕਲੀਫਾਂ ਅਤੇ ਪਰੇਸ਼ਾਨੀਆਂ ਹੈ ਅਤੇ ਜਿਨ੍ਹਾਂ ਲੋਕਾਂ ਨੂੰ ਸਾਰਿਆਂ ਨੇ ਚੁਣਿਆ ਸੀ ਇਹਨਾਂ ਪਰੇਸ਼ਾਨੀਆਂ ਦੇ ਨਿਪਟਾਰੇ ਵਾਸਤੇ, ਉਹਨਾਂ ਤੋਂ ਕੋਈ ਵੀ ਸਹੀ ਕਦਮ ਇਸ ਪਾਸੇ ਨਹੀਂ ਲਿਆ ਗਿਆ। ਸਾਰੇ ਹੀ ਸਿਆਸਤਕਾਰ ਆਪਣਾ ਹੀ ਆਪ ਸਵਾਰਨ 'ਚ ਲੱਗੇ ਹੋਏ ਨੇ। ਜੇ ਪਿਛਲੇ ਪੰਦਰਾਂ ਵੀਹ ਸਾਲ ਸਾਰੇ ਸਿਆਸਤਕਾਰ ਜ਼ਿਲ੍ਹੇ ਬਾਰੇ ਸੋਚਦੇ, ਲੋਕਾਂ ਬਾਰੇ ਸੋਚਦੇ ਅਤੇ ਆਪਣਾ ਜ਼ਿਲ੍ਹਾ ਵੀ ਚੰਡੀਗੜ੍ਹ ਤੋਂ ਪਿੱਛੇ ਨਹੀਂ ਸੀ ਹੋਣਾ। ਹਰ ਪਾਸੇ ਜਾ ਕੇ ਦੇਖ ਲਿਆ, ਕਚਰਾ ਹੀ ਕਚਰਾ, ਵੱਡੇ ਵੱਡੇ ਖੂਹ ਬਣੇ ਸੜਕਾਂ 'ਤੇ, ਘੱਟਾ ਮਿੱਟੀ ਚਾਰੋਂ ਪਾਸੇ, ਟੁੱਟੀਆਂ ਅਤੇ ਹਨੇਰੀਆਂ ਪਿੰਡਾਂ ਦੀਆਂ ਗਲੀਆਂ, ਗੱਡੀਆਂ ਮੋਟਰਸਾਈਕਲਾਂ ਦੀਆਂ ਚੋਰੀਆਂ ਜੋ ਕਿ ਵਾਪਸ ਕਦੀ ਨਹੀਂ ਮਿਲਦੀਆਂ, ਕਿਸਾਨਾਂ ਮਜ਼ਦੂਰਾਂ ਦੀ ਬਦ ਤੋਂ ਬੁਰੀ ਮਾਲੀ ਹਾਲਤ। ਕੋਈ ਵੀ ਸਰਕਾਰੀ ਦਫ਼ਤਰ ਵਿੱਚ ਚਲੇ ਜਾਓ, ਗਰੀਬਾਂ ਨਾਲ ਧੱਕਾ, ਆਮ ਜਨਤਾ ਨਾਲ ਧੱਕਾ, ਪਰੇਸ਼ਾਨੀਆਂ, ਰਿਸ਼ਵਤਖੋਰੀਆਂ, ਬਿਨਾਂ ਪੈਸੇ ਦੇ ਕੇ ਕੋਈ ਕੰਮ ਨਹੀਂ ਹੁੰਦਾ। ਹਰ ਪਾਸੇ ਆਪਣੇ ਹੱਕ ਵਾਸਤੇ ਲੜਨਾ ਪੈਂਦਾ ਹੈ, ਕਦੀ ਧਰਨੇ 'ਤੇ, ਕਦੀ ਰੇਲ ਗੱਡੀਆਂ ਰੋਕੋ। ਕਿਉਂ ਕਿਉਂ ਹੈ ਇਹ ਸਭ? ਸਰਕਾਰ ਦੀ ਨਾਕਾਮੀ ਕਰਕੇ। ਬਸ ਹੁਣ ਇਹ ਸਭ ਨਹੀਂ ਚਾਹੀਦਾ। ਐਸੀ ਕੋਈ ਵਜ੍ਹਾ ਨਹੀਂ ਹੈ ਇਹਨਾਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਨਹੀਂ ਹੋ ਸਕਦਾ। ਲੋੜ ਹੈ ਇਮਾਨਦਾਰੀ ਦੀ, ਆਪਣੇ ਤੋਂ ਉੱਪਰ ਉੱਠ ਕੇ ਸੋਚਣ ਦੀ, ਸਾਫ਼ ਨੀਅਤ ਦੀ, ਕਰਮ ਕਰਨ ਦੀ। ਇਹ ਸਭ ਹੁਣ ਉਹਨਾਂ ਤੋਂ ਤਾਂ ਉਮੀਦ ਨਹੀਂ ਕੀਤੀ ਜਾ ਸਕਦੀ ਜਿਨ੍ਹਾਂ ਦੇ ਮਨ ਸਾਫ਼ ਨਹੀਂ, ਸਿਰ ਤੋਂ ਪੈਰ ਤੱਕ ਬੇਈਮਾਨੀ 'ਚ ਡੁੱਬੇ ਨੇ।
ਹਰ ਕੋਈ ਦੁਖੀ ਹੈ, ਪਰੇਸ਼ਾਨ ਹੈ। ਹਰ ਕੋਈ ਇਹੀ ਸੋਚਦਾ ਹੈ ਕੋਈ ਤੇ ਅੱਗੇ ਆਵੇ, ਕੁਛ ਕਰੇ। ਇਸ ਵਾਸਤੇ ਮੈਂ ਇਰਾਦਾ ਕੀਤਾ ਹੈ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਦਾ। ਦੇਖਣਾ ਹੈ ਕਿ ਸਭ ਕੁਝ ਹੋਣ ਦੇ ਬਾਵਜੂਦ ਵੀ ਜ਼ਿਲ੍ਹੇ ਵਿੱਚ ਦੁੱਖ ਕਿਉਂ ਹੈ। ਸਭ ਕੁਝ ਹੋਵੇਗਾ, ਸੁੱਖ, ਖੁਸ਼ਹਾਲੀ, ਸਾਫ਼ ਸਫਾਈ, ਗਰੰਟੀ ਵਾਲੀਆਂ ਸੜਕਾਂ, ਸਾਰੇ ਪਿੰਡਾਂ ਵਿੱਚ ਪੱਕੀਆਂ ਗਰੰਟੀ ਵਾਲੀਆਂ ਲਾਈਟਾਂ ਵਾਲੀਆਂ ਸੜਕਾਂ, ਸਾਰੇ ਸਰਕਾਰੀ ਦਫ਼ਤਰਾਂ ਦੇ ਕਰਮਚਾਰੀਆਂ ਨੂੰ ਪੂਰੀ ਇਮਾਨਦਾਰੀ ਨਾਲ ਆਪਣੇ ਜਾਇਜ਼ ਤਰੀਕੇ ਨਾਲ ਡਿਊਟੀ ਕਰਨ ਦੀ ਪੂਰੀ ਆਜ਼ਾਦੀ ਬਿਨਾਂ ਕਿਸੇ ਪ੍ਰੈਸ਼ਰ ਦੇ ਮੈਂ ਕਰਵਾਵਾਂਗਾ। ਲਵਾਂਗਾ ਜ਼ਿੰਮੇਵਾਰੀ ਅਤੇ ਨਿਭਾਵਾਂਗਾ ਪੂਰੀ ਫਰਮਾਬਰਦਾਰੀ ਦੇ ਨਾਲ। ਬਣੂੰਗਾ ਨਿਸ਼ਕਾਮ ਸੇਵਾਦਾਰ, ਅੰਗ ਸੰਗ ਸਹਾਈ ਹੋ ਕੇ ਹਰ ਇੱਕ ਨਾਗਰਿਕ ਦੇ ਇਸੇ ਜ਼ਿਲ੍ਹੇ ਵਿੱਚ ਰਹਿ ਕੇ। ਪਰ ਜੇ ਮੇਰੇ ਜ਼ਿਲ੍ਹੇ ਦੇ ਲੋਕ ਮੇਰਾ ਸਾਥ ਦੇਣ ਤਾਂ ਜ਼ਰੂਰ ਹੋਵੇਗਾ ਸਭ ਕੁਝ। ਬਣਾਵਾਂਗੇ ਆਪਣੇ ਇਸ ਜ਼ਿਲ੍ਹੇ ਨੂੰ ਇਹੋ ਜਿਹਾ ਕਿ ਚੰਡੀਗੜ੍ਹ ਵੀ ਦੇਖਦਾ ਰਹਿ ਜਾਵੇਗਾ। ਹਰ ਨਾਗਰਿਕ ਹੋਵੇਗਾ ਖੁਸ਼ ਅਤੇ ਸੰਪੰਨ, ਲੇਕਿਨ ਸਾਥ ਦੇਣਾ ਪਵੇਗਾ ਮੇਰਾ ਸਾਰਿਆਂ ਨੂੰ। ਬਾਕੀ ਸਾਰਾ ਕੰਮ, ਸਾਰੀ ਜ਼ਿੰਮੇਵਾਰੀ ਮੇਰੀ। ਹਰ ਸ਼ਿਕਾਇਤ, ਹਰ ਪਰੇਸ਼ਾਨੀ ਦਾ ਹੱਲ ਹੋਵੇਗਾ, ਪਰ ਇਹ ਸਭ ਇੱਕ ਆਮ ਆਦਮੀ ਵਾਸਤੇ ਬਹੁਤ ਮੁਸ਼ਕਿਲ ਹੈ। ਇਸ ਲਈ ਸਾਰੇ ਅਗਰ ਸਾਥ ਦੇਣ, ਇਸ ਚੁਣਾਵ ਵਿੱਚ ਮੈਨੂੰ ਮੌਕਾ ਦੇਣ ਤਾਂ ਸਭ ਕੁਝ ਮੁਸ਼ਕਿਲ ਤੋਂ ਮੁਮਕਿਨ ਕਰ ਦੇਵਾਂਗਾ। ਇਸ ਲੋਕ ਸਭਾ ਦੇ ਚੁਣਾਵ ਵਿੱਚ ਜਿੱਤ ਦਿਲਾਓ, ਸਾਥ ਦਿਓ। ਮੇਰਾ ਵਾਅਦਾ ਹੈ ਸਾਰਿਆਂ ਦੇ ਨਾਲ, ਆਪਣੇ ਨਾਲ। ਹਰ ਇੱਕ ਮਹਿਕਮੇ ਦੇ ਮੁਲਾਜ਼ਮ ਕਰਨਗੇ ਆਪਣਾ ਕੰਮ ਜ਼ਿੰਮੇਵਾਰੀ ਦੇ ਨਾਲ। ਕਿਸੇ ਵੀ ਤਰ੍ਹਾਂ ਦੀ ਧੱਕਾਸ਼ਾਹੀ ਦਾ ਖੁਦ ਵਿੱਚ ਸ਼ਾਮਲ ਹੋ ਕੇ ਜਵਾਬ ਲਿਆ ਜਾਏਗਾ। ਦਿੱਲੀ ਜਾਂ ਚੰਡੀਗੜ੍ਹ ਨਹੀਂ ਰਹਿਣਾ, ਇਸੇ ਜ਼ਿਲ੍ਹੇ ਵਿੱਚ ਰਹਿਣਾ ਹੈ ਤੁਹਾਡੇ ਸਾਰਿਆਂ ਦੇ ਨਾਲ। ਸਿਰਫ ਨੀਂਹ ਪੱਥਰ ਰੱਖਣ ਅਤੇ ਵੋਟਾਂ ਮੰਗਣ ਆਉਣ ਵਾਲੇ ਨੇਤਾਵਾਂ ਵਾਂਗੂ ਨਹੀਂ, ਇੱਥੇ ਹੀ ਰਹਿਣਾ ਹੈ ਹਰ ਸਮੇਂ। ਦਿੱਲੀ ਸਿਰਫ ਸੰਸਦ ਦੀ ਕਾਰਵਾਈ ਹਾਜ਼ਰੀਆਂ ਵਾਸਤੇ ਜਾਂ ਜ਼ਿਲ੍ਹੇ ਦੀ ਤਰੱਕੀ ਦੀ ਜ਼ਰੂਰਤ ਵਾਸਤੇ ਹੀ ਫੇਰੇ ਲੱਗਣਗੇ। ਪਤਾ ਲੱਗਾ ਹੈ ਇਸ ਸਾਲ ਤੋਂ ਐਮ ਪੀ ਫੰਡ ਦੀ ਲਿਮਿਟ ਪਹਿਲਾਂ ਪੰਜ ਕਰੋੜ ਹੁੰਦੀ ਸੀ, ਪੰਦਰਾਂ ਕਰੋੜ ਕਰ ਦਿੱਤੀ ਜਾਣੀ ਹੈ। ਇੱਕ ਇੱਕ ਪੈਸੇ ਦਾ ਬਿਊਰਾ ਜਨਤਾ ਨੂੰ ਦਿੱਤਾ ਜਾਏਗਾ। ਜਾਗਰੂਕ ਕੀਤਾ ਜਾਏਗਾ ਸਾਰਿਆਂ ਨੂੰ ਉਹਨਾਂ ਦੇ ਵਾਸਤੇ ਬਣਾਏ ਗਏ ਗ੍ਰਾਂਟਾਂ, ਫੰਡਾਂ ਦੇ ਬਾਰੇ 'ਚ। ਹਰ ਇੱਕ ਪੈਸਾ ਲਗਾਇਆ ਜਾਏਗਾ ਇਸੀ ਜ਼ਿਲ੍ਹੇ ਵਾਸਤੇ ਅਤੇ ਦੱਸਿਆ ਵੀ ਜਾਏਗਾ, ਪੂਰੀ ਪਾਰਦਰਸ਼ਿਤਾ ਹੋਵੇਗੀ। ਤੁਹਾਡੇ ਸਾਰਿਆਂ ਵਾਸਤੇ ਪੈਸਾ ਲਿਆਉਣਾ, ਸਾਧਨ ਬਣਾਉਣੇ ਅਤੇ ਇਹ ਸਭ ਤੁਹਾਡੇ ਸਾਰਿਆਂ ਤੱਕ ਪਹੁੰਚਾਉਣਾ ਅਤੇ ਪੱਕਾ ਕਰਨਾ ਮੇਰੀ ਜ਼ਿੰਮੇਵਾਰੀ। ਕੋਈ ਓਹਲਾ ਨਹੀਂ ਹੋਏਗਾ, ਕੋਈ ਧੋਖਾ ਨਹੀਂ ਹੋਏਗਾ।
ਮੈਂ ਵੀ ਤੁਹਾਡੇ ਵਾਂਗ ਹੀ ਇੱਕ ਮਜ਼ਦੂਰ ਕਿਸਾਨ ਦੇ ਘਰ ਜੰਮਿਆ ਪੁੱਤਰ ਹਾਂ। ਮੇਰੀਆਂ ਜ਼ਰੂਰਤਾਂ ਸੀਮਤ ਹੈ ਅਤੇ ਇਹ ਸਭ ਪੂਰੀਆਂ ਹੋ ਰਹੀਆਂ ਹਿੰਦੁਸਤਾਨ ਦੀ ਜਨਤਾ ਦੇ ਟੈਕਸ ਨਾਲ ਮਿਲ ਰਹੀ ਪੈਨਸ਼ਨ ਦੇ ਨਾਲ। ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਇਸ ਵਾਸਤੇ ਜਨਤਾ ਵਾਸਤੇ ਬਣੀਆਂ ਗ੍ਰਾਂਟਾਂ ਫੰਡਾਂ ਦੇ ਨਾਲ ਹੀ ਹਰ ਮਹੀਨੇ ਦੀ ਤਨਖਾਹ ਵਿੱਚੋਂ ਸਿਰਫ ਇੱਕ ਰੁਪਇਆ ਮੇਰਾ ਅਤੇ ਬਾਕੀ ਦੀ ਸਾਰੀ ਮੇਰੀ ਐਮ ਪੀ ਦੀ ਤਨਖਾਹ ਇਸ ਜ਼ਿਲ੍ਹੇ ਵਾਸਤੇ ਖਰਚ ਕੀਤੀ ਜਾਏਗੀ। ਇਹ ਮੇਰੀ ਤਰਫ ਤੋਂ ਮੇਰਾ ਮਾਲੀ ਯੋਗਦਾਨ ਇਸ ਜ਼ਿਲ੍ਹੇ ਦੇ ਲੋਕਾਂ ਵਾਸਤੇ, ਇਹ ਮੇਰਾ ਵਾਅਦਾ ਹੈ। ਆਪਣੀ ਇਮਾਨਦਾਰੀ ਦਾ, ਆਪਣੀ ਨਿਸ਼ਕਾਮ ਸੇਵਾਦਾਰੀ ਕਰਨ ਦਾ ਮੈਂ ਹਰ ਕਿਸੇ ਨੂੰ ਪੂਰਾ ਭਰੋਸਾ ਦਿੰਦਾ। ਪਹਿਲੇ ਦੇਸ਼ ਦੇ ਬਾਹਰ ਦੇ ਦੁਸ਼ਮਣਾਂ ਨਾਲ ਲੜਾਈ ਸੀ ਅਤੇ ਹੁਣ ਮੇਰੀ ਲੜਾਈ ਹੋਵੇਗੀ ਹਰ ਉਸ ਚੀਜ਼ ਨਾਲ, ਹਰ ਇਨਸਾਨ ਨਾਲ ਜੋ ਇਸ ਜ਼ਿਲ੍ਹੇ ਦੀ ਤਰੱਕੀ ਦੇ ਰਾਹ 'ਤੇ ਰੋੜੇ ਬਣਨਗੇ, ਜ਼ਿਲ੍ਹੇ ਦੇ ਲੋਕਾਂ ਦੀ ਖੁਸ਼ਹਾਲੀ ਵਾਸਤੇ ਰੋਕ ਬਣਨਗੇ। ਇਹ ਵਾਅਦਾ ਹੈ ਮੇਰਾ। ਪਿੱਛੇ ਹਟਣ ਦੀ ਨਾ ਹੀ ਮੇਰੀ ਫਿਤਰਤ ਹੈ ਅਤੇ ਨਾ ਹੀ ਹੁਣ ਪਿੱਛੇ ਹਟਣ ਦਾ ਇਰਾਦਾ ਹੈ। ਪਰ ਇਹ ਸਭ ਮੈਂ ਕਰ ਸਕਦਾ ਹਾਂ ਸਿਰਫ ਅਗਰ ਸਾਰੇ ਜ਼ਿਲ੍ਹੇ ਦੇ ਵਾਸੀ ਚਾਹਣ ਤਾਂ, ਮੇਰਾ ਸਾਥ ਦੇਣ ਤਾਂ। ਮੈਨੂੰ ਚੁਣ ਕੇ ਇਸ ਇਲੈਕਸ਼ਨ ਵਿੱਚ ਸੇਵਾ ਦਾ ਭਾਰ ਮੇਰੇ ਮੋਢਿਆਂ 'ਤੇ ਪਾਓ, ਫਿਰ ਸਭ ਹੋ ਸਕਦਾ ਹੈ, ਸੌ ਪ੍ਰਤੀਸ਼ਤ ਹੋ ਸਕਦਾ ਹੈ। ਪਿਛਲੇ ਸੱਠ ਸਾਲਾਂ ਵਿੱਚ ਤੁਸੀਂ ਜਿਨ੍ਹਾਂ ਨੂੰ ਉਮੀਦਵਾਰਾਂ ਨੂੰ ਸੰਸਦ 'ਤੇ ਆਪਣੀ ਆਵਾਜ਼ ਪਹੁੰਚਾਉਣ ਵਾਸਤੇ ਚੁਣਿਆ, ਉਹ ਸਾਰੇ ਇਸ ਜ਼ਿਲ੍ਹੇ ਦੀ ਧਰਤੀ 'ਤੇ ਗਿਣਤੀ ਨਾਲ ਹੀ ਦਰਸ਼ਨ ਦੇਣ ਆਏ, ਜਾਂ ਉਦਘਾਟਨ ਕਰਨ ਵਾਸਤੇ ਜਾਂ ਵੋਟਾਂ ਦੇ ਟਾਈਮ 'ਤੇ। ਕਿਸੇ ਨੇ ਵੀ ਇੱਥੇ ਰਹਿ ਕੇ ਲੋੜਾਂ ਦੇ ਮੁਤਾਬਕ ਪਰੇਸ਼ਾਨੀਆਂ ਨੂੰ ਆਪ ਝੇਲ ਕੇ ਕੰਮ ਨਹੀਂ ਕੀਤਾ। ਇੱਥੇ ਰਹਿ ਕੇ ਕਿਸਾਨਾਂ, ਮਜ਼ਦੂਰਾਂ, ਜਵਾਕਾਂ ਦੀਆਂ ਤਕਲੀਫਾਂ, ਦੁੱਖਾਂ ਦਾ ਨਿਵਾਰਨ ਨਹੀਂ ਸੀ ਕਰਨ ਆਏ। ਬਸ ਇਲੈਕਸ਼ਨ ਦੇ ਟਾਈਮ 'ਤੇ ਝੂਠੇ ਵਾਅਦੇ ਕਰਕੇ ਚਲੇ ਗਏ ਅਤੇ ਸਾਰੀ ਜਨਤਾ ਫਿਰ ਗਰੀਬੀ ਵਿੱਚ ਹੀ ਰਹਿ ਗਈ। ਆਪਣੀ ਫਸਲ ਦੀ ਖੂਨ ਪਸੀਨੇ ਦੀ ਮਿਹਨਤ ਦੀ ਕਮਾਈ ਨੂੰ ਵੀ ਤਰਸ ਗਏ। ਦੁਬਾਰਾ ਅਗਰ ਫਿਰ ਮੌਕਾ ਦੇ ਦਿੱਤਾ ਇਹਨਾਂ ਨੇ, ਫਿਰ ਧੋਖਾ ਹੀ ਦੇਣਾ ਹੈ। ਇੱਕ ਵਾਰ, ਬਸ ਇੱਕ ਵਾਰ ਇਹਨਾਂ ਸਾਰਿਆਂ ਨੂੰ ਪਲਟ ਜਵਾਬ ਦੇ ਕੇ ਦੇਖੋ। ਇੱਕ ਵਾਰ ਮੈਨੂੰ ਮੌਕਾ ਦੇ ਕੇ ਪਰਖੋ, ਸੋਨੇ ਤੋਂ ਵੀ ਜ਼ਿਆਦਾ ਖਰਾ ਉਤਰ ਕੇ ਦਿਖਾਵਾਂਗਾ ਤੁਹਾਡੇ ਸਾਰਿਆਂ ਦੇ ਸਾਹਮਣੇ। ਇੱਕ ਵਾਰ ਸਾਰੇ ਇਕੱਠੇ ਹੋ ਕੇ ਦੇਖੋ, ਨਤੀਜੇ ਵੀ ਸਾਫ਼ ਦਿਖਣ ਲੱਗ ਪੈਣਗੇ। ਵੋਟ ਦੀ ਤਾਕਤ, ਲੋਕਤੰਤਰ ਦੀ ਤਾਕਤ ਹੈ ਤੁਹਾਡੇ ਸਾਰਿਆਂ ਦੇ ਕੋਲ, ਇਸ ਨੂੰ ਪਹਿਚਾਣੋ। ਜੇ ਇਸ ਦਾ ਕੋਈ ਮੁੱਲ ਨਾ ਹੁੰਦਾ ਨਾ ਤਾਂ ਰਾਜਨੀਤਿਕ ਪਾਰਟੀਆਂ ਨੇ ਤੁਹਾਡੇ ਪਿੱਛੇ ਨਹੀਂ ਸੀ ਘੁੰਮਣਾ, ਇਲੈਕਸ਼ਨ ਦੇ ਟਾਈਮ 'ਤੇ ਲੋਭ ਨਹੀਂ ਸੀ ਦੇਣੇ, ਸੜਕਾਂ ਬਣਾ ਕੇ ਨਹੀਂ ਸੀ ਦਿਖਾਉਣੀਆਂ, ਭਾਵੇਂ ਮਹੀਨੇ ਬਾਅਦ ਹੀ ਟੁੱਟ ਜਾਣ।
ਹਰ ਵਾਰ ਪੂਰੇ ਪੰਜ ਸਾਲ ਕੁਛ ਨਹੀਂ ਕਰਦੇ, ਵੋਟਾਂ ਦੇ ਮਹੀਨੇ 'ਚ ਸਭ ਕੁਛ ਹੋਣ ਲੱਗ ਪੈਂਦਾ। ਸਰਕਾਰ ਦੇ ਖਜ਼ਾਨੇ ਵੀ ਭਰ ਜਾਂਦੇ, ਗ੍ਰਾਂਟਾਂ ਵੀ ਆਉਣ ਲੱਗ ਪੈਂਦੀਆਂ। ਭਾਵੇਂ ਪੰਜ ਸਾਲ ਮੁਲਾਜ਼ਮਾਂ ਨੂੰ ਤਨਖਾਹ ਨਾ ਦਿੱਤੀ ਜਾਵੇ, ਕਿਸਾਨਾਂ ਨੂੰ ਉਹਨਾਂ ਦਾ ਹੱਕ ਦੇਣ ਵਾਸਤੇ ਭਾਵੇਂ ਖਜ਼ਾਨੇ ਖਾਲੀ ਪਏ ਹੋਣ, ਲੇਕਿਨ ਪੰਜਾਂ ਸਾਲਾਂ ਬਾਅਦ ਵੋਟਾਂ ਦੇ ਟਾਈਮ 'ਤੇ ਖਜ਼ਾਨੇ ਵਾਪਸ ਪਤਾ ਨਹੀਂ ਕਿੱਦਾਂ ਭਰ ਜਾਂਦੇ ਨੇ। ਇਹੀ ਉਹ ਵੋਟ ਹੈ ਜਿਸ ਦੇ ਵਾਸਤੇ ਪੰਜਾਂ ਸਾਲਾਂ ਤੱਕ ਜਿਨ੍ਹਾਂ ਨੇ ਤੁਹਾਡੇ ਹਾਲ ਦੀ ਬਾਤ ਨਾ ਪੁੱਛੀ, ਝੁਕ ਝੁਕ ਕੇ ਵਾਅਦਿਆਂ ਨਾਲ ਮੂੰਹ ਭਰ ਕੇ, ਹੱਥਾਂ ਵਿੱਚ ਲੱਡੂ ਲੈ ਕੇ ਫਿਰ ਵਾਪਸ ਆਉਂਦੇ ਨੇ। ਘਰ ਘਰ ਨੌਕਰੀ, ਕਰਜ਼ਾ ਮਾਫੀ, ਦੱਸੋ ਹੋ ਗਿਆ ਸਭ ਕੁਛ? ਹੁਣ ਹੀ ਸਮੇਂ ਹੈ, ਸੋਚੋ ਸਮਝੋ, ਇਸ ਵੋਟ ਦੀ ਇਸ ਵੋਟ ਦੀ ਆਪਣੀ ਤਾਕਤ ਨੂੰ ਪਹਿਚਾਣੋ। ਦੋ ਚਾਰ ਹਜ਼ਾਰ ਰੁਪਇਆਂ ਵਾਸਤੇ, ਕੁਝ ਸ਼ਰਾਬ ਦੀਆਂ ਬੋਤਲਾਂ ਵਾਸਤੇ ਆਪਣੀ ਇਸ ਤਾਕਤ ਨੂੰ ਵੇਚ ਨਾ ਦਿਓ। ਇਸ ਦਾ ਸਹੀ ਇਸਤੇਮਾਲ ਤੁਹਾਡੇ ਅਗਲੇ ਪੰਜ ਸਾਲਾਂ ਦੀਆਂ ਖੁਸ਼ੀਆਂ ਦੀ ਚਾਬੀ ਹੈ। ਆਪਣਾ, ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚ ਕੇ ਫਿਰ ਹੀ ਵੋਟ ਪਾਇਓ। ਇੱਕ ਗਲਤ ਉਮੀਦਵਾਰ ਦੀ ਚੋਣ ਤੁਹਾਨੂੰ ਅਗਲੇ ਪੰਜ ਸਾਲ ਫਿਰ ਧਰਨਿਆਂ 'ਤੇ, ਰੇਲ ਗੱਡੀਆਂ ਰੋਕਣ ਦੇ ਰਾਹ 'ਤੇ ਭੇਜ ਦੇਵੇਗਾ। ਬਹੁਤ ਸੋਚ ਵਿਚਾਰ ਕਰਕੇ ਆਪਣੇ ਜ਼ਿਲ੍ਹੇ ਵਾਸੀਆਂ ਅਤੇ ਜ਼ਿਲ੍ਹੇ ਦੀ ਤਰੱਕੀ ਲਈ ਇਸ ਵਾਰ ਇਲੈਕਸ਼ਨ ਵਿੱਚ ਹਿੱਸਾ ਲੈਣ ਦਾ ਇਰਾਦਾ ਕੀਤਾ ਹੈ। ਮੇਰਾ ਸਾਥ ਦਿਓ, ਤੁਹਾਡੇ ਨਾਲ ਰਹਾਂਗਾ। ਹਰ ਦੁੱਖ, ਤਕਲੀਫ, ਪਰੇਸ਼ਾਨੀਆਂ ਦਾ ਨਿਵਾਰਨ ਕਰਨ ਵਾਸਤੇ ਹਰ ਮੁਹਿੰਮ, ਹਰ ਲੜਾਈ ਜੋ ਜਾਇਜ਼ ਅਤੇ ਜੋ ਸਹੀ ਹੋਵੇਗੀ, ਮੈਨੂੰ ਆਪਣੇ ਨਾਲ ਖੜ੍ਹਾ ਪਾਓਗੇ। ਨਤੀਜੇ 'ਤੇ ਪਹੁੰਚਣ ਵਾਸਤੇ ਬਿਨਾਂ ਕਿਸੇ ਚੀਜ਼ ਦੀ ਪਰਵਾਹ ਕੀਏ ਬਿਨਾਂ ਹਮੇਸ਼ਾ ਆਪਣੇ ਨਾਲ ਖੜ੍ਹਾ ਪਾਓਗੇ। ਇਹ ਵਾਅਦਾ ਹੈ ਮੇਰਾ ਤੁਹਾਡੇ ਸਾਰਿਆਂ ਦੇ ਨਾਲ। ਇੱਕ ਵਾਅਦਾ ਤੁਸੀਂ ਵੀ ਸਾਰੇ ਕਰੋ, ਵੋਟ ਨਹੀਂ ਵੇਚਣੀ, ਕਿਉਂਕਿ ਜੋ ਪੈਸਾ ਅੱਜ ਤੁਹਾਨੂੰ ਵੰਡਣਾ ਹੈ ਨਾ ਇਹਨਾਂ ਨੇ, ਉਹ ਪੈਸਾ ਤੁਹਾਡਾ ਹੀ ਸੀ ਅਤੇ ਫਿਰ ਤੁਹਾਡੇ ਕੋਲੋਂ ਹੀ ਵਿਆਜ ਸਮੇਤ ਵਾਪਸ ਲਿਆ ਜਾਣਾ ਹੈ। ਫੈਸਲਾ ਤੁਹਾਡੇ ਹੱਥ ਹੈ, ਸਰਕਾਰ ਤੁਸੀਂ ਹੀ ਚੁਣਦੇ ਹੋ। ਇੱਕ ਮੌਕਾ ਇਸ ਨਿਸ਼ਕਾਮ ਸੇਵਾ ਕਰਨ ਦੀ ਇੱਛਾ ਰੱਖਣ ਵਾਲੇ ਸੇਵਾਦਾਰ ਨੂੰ ਵੀ ਦੇ ਕੇ ਦੇਖੋ। ਦਿਨ ਰਾਤ ਚੌਵੀ ਘੰਟੇ ਤੁਹਾਡੇ ਨਾਲ ਇਸੀ ਜ਼ਿਲ੍ਹੇ ਵਿੱਚ ਪਾਓਗੇ ਹਮੇਸ਼ਾ ਤਿਆਰ। ਇਹ ਇੱਕ ਵਹਿਮ ਹੈ, ਧੋਖਾ ਹੈ ਕਿ ਸਿਰਫ ਪਾਰਟੀ ਦੇ ਉਮੀਦਵਾਰ ਹੀ ਕੁਛ ਕਰ ਸਕਦੇ ਨੇ। ਇਹ ਗਲਤ ਫਹਿਮੀਆਂ ਫੈਲਾਈਆਂ ਗਈਆਂ ਵਾ ਇਹਨਾਂ ਰਾਜਨੀਤੀ ਵਾਲਿਆਂ ਖਿਲਾਫ। ਇਹ ਨਹੀਂ ਚਾਹੁੰਦੇ ਕਿ ਕੋਈ ਸਹੀ ਬੰਦਾ, ਇਮਾਨਦਾਰ ਬੰਦਾ ਉੱਪਰ ਆਏ।
ਇਸ ਗਲਤਫਹਿਮੀ ਨੂੰ ਮੈਂ ਦੂਰ ਕਰ ਦੇਵਾਂਗਾ। ਆਜ਼ਾਦ ਉਮੀਦਵਾਰ ਇਮਾਨਦਾਰ ਹੋਵੇ ਤੇ ਸਾਰੇ ਕੰਮ ਕਰ ਸਕਦਾ ਹੈ ਤੇ ਜ਼ਿਆਦਾ ਬਿਹਤਰ ਤਰੀਕੇ ਦੇ ਨਾਲ ਕਰ ਸਕਦਾ ਹੈ। ਵੀਡੀਓ ਦੇ ਮਾਧਿਅਮ ਨਾਲ ਹੀ ਜਨਤਾ ਨਾਲ ਜੁੜਨਾ ਮੁਮਕਿਨ ਹੈ ਮੇਰੇ ਵਾਸਤੇ। ਨਾ ਤੇ ਬੇਈਮਾਨੀ ਪਸੰਦ ਹੈ ਮੈਨੂੰ ਅਤੇ ਨਾ ਹੀ ਬੇਈਮਾਨੀ ਦਾ ਪੈਸਾ ਹੈ ਮੇਰੇ ਕੋਲ। ਪੂਰੀ ਇਮਾਨਦਾਰੀ ਨਾਲ ਆਪਣੀ ਨੌਕਰੀ ਪੂਰੀ ਕਰਕੇ ਰਿਟਾਇਰਡ ਹੋਇਆ ਇੱਕ ਫੌਜੀ ਹਾਂ ਮੈਂ। ਇਸ ਵੀਡੀਓ ਨੂੰ ਮੇਰੀ ਰੈਲੀ ਹੀ ਸਮਝਣਾ, ਲੋਕਾਂ ਤੱਕ ਮੇਰੇ ਵਿਚਾਰ ਪਹੁੰਚਾਉਣ ਵਾਲੀ ਮੇਰੀ ਰੈਲੀ, ਇਹਨੂੰ ਵੱਧ ਤੋਂ ਵੱਧ ਜ਼ਿਲ੍ਹੇ ਦੀ ਜਨਤਾ ਤੱਕ ਪਹੁੰਚਾਉਣਾ ਹੁਣ ਤੁਹਾਡੇ ਸਾਰਿਆਂ ਦਾ ਫਰਜ਼ ਹੈ। ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਕੋਸ਼ਿਸ਼ ਕਰਾਂਗਾ ਜਿੰਨੇ ਪਿੰਡਾਂ ਵਿੱਚ ਜਿਹੜੀ ਵੀ ਜਗ੍ਹਾ 'ਤੇ ਮੈਂ ਜਾ ਸਕਾਂ, ਜਾ ਕੇ ਆਪ ਲੋਕਾਂ ਦੇ ਨਾਲ ਮਿਲਾਂਗਾ, ਉਹਨਾਂ ਨਾਲ ਆਪਣੇ ਵਿਚਾਰ ਸਾਂਝੇ ਕਰਾਂਗਾ, ਉਹਨਾਂ ਨੂੰ ਭਰੋਸਾ ਦਿਵਾਵਾਂਗਾ, ਯਕੀਨ ਦਿਵਾਵਾਂਗਾ ਇੱਕ ਬਹੁਤ ਹੀ ਸੁੰਦਰ ਅਤੇ ਖੁਸ਼ਹਾਲ ਜ਼ਿਲ੍ਹੇ ਦੀ। ਬਾਕੀ ਜ਼ਿਆਦਾਤਰ ਵੋਟਰ ਜਿਹੜੇ ਬਜ਼ੁਰਗ ਹਨ, ਇੰਟਰਨੈਟ ਮੋਬਾਈਲ ਦੀ ਸੁਵਿਧਾ ਉਹਨਾਂ ਕੋਲ ਹੈ ਨਹੀਂ ਗੀ। ਉਹਨਾਂ ਦੇ ਘਰਾਂ ਵਿੱਚ ਰਹਿਣ ਵਾਲੇ ਬੱਚਿਆਂ, ਜਵਾਨਾਂ ਨੂੰ ਬੇਨਤੀ ਹੈ ਮੇਰੀ, ਉਹਨਾਂ ਨੂੰ ਵੀ ਮੇਰੇ ਸਾਰੀ ਵਿਚਾਰਧਾਰਾ, ਮੇਰੀ ਹਰ ਇੱਕ ਗੱਲ ਉਹਨਾਂ ਤੱਕ ਵੀ ਪਹੁੰਚਾਓ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਇੱਕ ਨਿਸ਼ਕਾਮ ਸੇਵਾਦਾਰ ਇਸ ਵਾਰ ਆਜ਼ਾਦ ਉਮੀਦਵਾਰ ਚੋਣਾਂ ਵਿੱਚ ਖੜ੍ਹਾ ਹੋ ਰਿਹਾ ਹੈ। ਬਾਕੀ ਹੋਰ ਬਹੁਤ ਸਾਰੀਆਂ ਜਾਣਕਾਰੀਆਂ ਅਤੇ ਸੱਚਾਈਆਂ ਜੋ ਕਿ ਭੋਲੀ ਭਾਲੀ ਇਸ ਜ਼ਿਲ੍ਹੇ ਦੀ ਜਨਤਾ ਜਿਨ੍ਹਾਂ ਤੋਂ ਅਣਜਾਣ ਹੈ, ਲੈ ਕੇ ਆਵਾਂਗਾ ਅਗਲੇ ਵੀਡੀਓ ਵਿੱਚ। FAUJI GHOTRA ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਜੈ ਹਿੰਦ।